ਲੋ ਜੀ, ਭਗਵੰਤ ਮਾਨ ਨੇ ਹੁਕਮ ਚਾੜਤਾ, ਜੇ ਤੁਸੀਂ ਧਰਨਾ ਦਵੋਗੇ, ਹੜਤਾਲ ਕਰੋਗੇ ਤਾਂ ਤੁਹਾਡੇ ਡਾਂਗਾਂ ਪੈਣਗੀਆਂ, ਤੁਹਾਨੂੰ ਘਰੋਂ ਚੁੱਕ ਲਿਆ ਜਾਏਗਾ। ਮੁੱਖ ਮੰਤਰੀ ਨੇ ਸੱਜਰਾ ਟਵੀਟ ਕੀਤਾ। ਵੱਡੀ ਤੇ ਅਹਿਮ ਖਬਰ ਆ ਰਹੀ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਹਵਾਲੇ ਦੇ ਨਾਲ। ਤੁਸੀਂ ਜੁੜੇ ਹੋ Lok Point News ਨਾਲ, ਮੈਂ ਹਰਿੰਦਰ ਬਾਜਵਾ। ਧਰਨਿਆਂ 'ਚੋਂ ਨਿਕਲੀ ਪਾਰਟੀ ਅੱਜ ਕੱਲ੍ਹ ਧਰਨੇ ਲਾਉਣ ਨੂੰ ਅਪਰਾਧ ਕਰਾਰ ਦੇਣ ਲੱਗੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੱਸਣ ਕਿ ਰਾਮਲੀਲਾ ਦੇ ਮੈਦਾਨ ਦੇ ਵਿੱਚ ਤੇ ਉਸ ਤੋਂ ਬਾਅਦ ਕੇਜਰੀਵਾਲ ਵੱਲੋਂ ਲਾਏ ਗਏ ਧਰਨੇ ਜਿਹੜੇ ਨੇ, ਉਹਨਾਂ ਦੇ ਵਿੱਚੋਂ ਇਹ ਪਾਰਟੀ ਨਿਕਲੀ। ਮੁੱਖ ਮੰਤਰੀ ਭਗਵੰਤ ਮਾਨ ਆਪ ਸਟੇਜ ਤੇ ਹਿੱਕ ਠੋਕ ਕੇ ਕਹਿੰਦੇ ਆ ਕਿ ਅਸੀਂ ਤਾਂ ਧਰਨਿਆਂ 'ਚੋਂ ਨਿਕਲੇ ਹੋਏ ਆ। ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੀਆਂ ਸਮੁੱਚੀਆਂ ਯੂਨੀਅਨਾਂ, ਸਮੁੱਚੀਆਂ ਐਸੋਸੀਏਸ਼ਨਾਂ, ਸਮੁੱਚੀਆਂ ਸੰਸਥਾਵਾਂ ਸਾਰਿਆਂ ਨੂੰ ਕਹਿਤਾ ਕਿ ਅਸੀਂ ਜੋ ਮਰਜ਼ੀ ਕਰੀਏ, ਤੁਸੀਂ ਨਹੀਂ ਬੋਲਣਾ। ਅਸੀਂ ਤੁਹਾਡੇ ਡਾਂਗਾਂ ਮਾਰੀਏ, ਤੁਹਾਨੂੰ ਲੁੱਟ ਕੇ ਲੈ ਜਾਈਏ, ਤੁਹਾਡੇ ਘਰ 'ਚ ਡਾਕਾ ਪੈ ਜੇ, ਪੁਲਿਸ ਕੋਈ ਕਾਰਵਾਈ ਨਾ ਕਰੇ, ਅਸੀਂ ਤੁਹਾਡੀ ਤਨਖਾਹ ਦਈਏ, ਫੈਕਟਰੀ ਮਾਲਕ ਤਨਖਾਹ ਦੇਣ ਨਾ ਦੇਣ, ਤੁਸੀਂ ਨਹੀਂ ਬੋਲਣਾ, ਤੁਸੀਂ ਚੁੱਪ ਕਰਕੇ ਘਰੇ ਬਹਿ ਜਾਣਾ। ਮੁੱਖ ਮੰਤਰੀ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਗੱਲ ਕਹੀ ਹੈ, ਮੈਂ ਆਪਣੇ ਪੱਲਿਓਂ ਨਹੀਂ ਕਹਿੰਦਾ, ਮੁੱਖ ਮੰਤਰੀ ਨੇ ਇਹ ਗੱਲ ਖੁਦ ਕਹੀ ਹੈ। ਧਰਨਿਆਂ 'ਚੋਂ ਨਿਕਲੇ ਹੋਏ ਮੁੱਖ ਮੰਤਰੀ ਕਹਿੰਦੇ ਆ, ਪੰਜਾਬ ਵਿੱਚ ਸੜਕਾਂ ਰੋਕਣ ਜਾਂ ਰੇਲਾਂ ਰੋਕਣ ਜਾਂ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੇ ਅਤੇ ਰੋਜ਼ਾਨਾ ਦੇ ਕੰਮਕਾਰਾਂ ਵਿੱਚ ਵਿਘਨ ਪਾਉਣ ਵਾਲੇ ਕੋਈ ਵੀ ਐਲਾਨ, ਧਰਨੇ ਜਾਂ ਹੜਤਾਲਾਂ ਪਬਲਿਕ ਦੇ ਵਿਰੁੱਧ ਮੰਨੇ ਜਾਣਗੇ। ਸਾਰੀਆਂ ਸੰਸਥਾਵਾਂ, ਜਥੇਬੰਦੀਆਂ ਤੇ ਯੂਨੀਅਨਾਂ ਧਿਆਨ ਦੇਣ, ਵਿਰੋਧ ਕਰਨ ਦੇ ਹੋਰ ਵੀ ਤਰੀਕੇ ਨੇ, ਨਾ ਸਿਰਫ ਲੋਕਾਂ ਨੂੰ ਤੰਗ ਕਰਨਾ ਹੀ ਸਹੀ ਨਹੀਂ, ਵਰਨਾ ਸਖਤ ਕਾਨੂੰਨੀ ਕਾਰਵਾਈ ਲਈ ਤਿਆਰ ਰਹਿਣ। ਪੰਜਾਬ ਦੇ ਮਿਹਨਤੀ ਲੋਕਾਂ ਦੇ ਹਿੱਤ 'ਚ ਜਾਰੀ। ਇਹਨੂੰ ਕਹਿੰਦੇ ਐ ਬਚਕਾਨਾਪਣ। ਇਹ ਹੈ ਹਤਾਸ਼ਾ ਚੋਂ, ਆਪਣੀਆਂ ਨਾਕਾਮੀਆਂ ਚੋਂ ਨਿਕਲੀ ਹੋਈ ਚੀਜ਼ ਕਿ ਮੈਂ ਹੁਣ ਸਰਕਾਰ ਦੇ ਕੰਮਕਾਜ ਨੂੰ ਲੈ ਕੇ ਕੋਈ ਤੁਹਾਨੂੰ ਦੱਸਣ ਦੀ ਲੋੜ ਹੈ ਤਾਂ ਫਿਰ ਮੈਨੂੰ ਦੱਸਿਓ, ਤੁਹਾਡੇ ਸਾਹਮਣੇ ਆ ਸਾਰਾ ਕੁਝ। ਪੰਜਾਬ ਸਰਕਾਰ ਇਸ ਵੇਲੇ ਕਈ ਮੋਰਚਿਆਂ ਤੇ ਘਿਰੀ ਹੋਈ ਹੈ। ਹਾਲੇ ਤੱਕ ਮਾਸਟਰਾਂ ਦੀ ਇੱਕ ਵੀ ਅਸਾਮੀ ਨਹੀਂ ਨਿਕਲੀ। ਕੱਲ੍ਹ ਈਟੀਟੀ ਬੇਰੁਜ਼ਗਾਰ ਅਧਿਆਪਕ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਪੁਲਿਸ ਨੇ ਕੁੱਟੇ। ਇਸ ਸਭ ਕਾਸੇ ਦੇ ਬਾਵਜੂਦ ਅੱਜ ਕਿਸਾਨਾਂ ਦੀ ਫੜੋ ਫੜਾਈ ਚੱਲੀ। ਲੋਕ ਜਾਣ ਤਾਂ ਜਾਣ ਕਿੱਥੇ? ਜੇ ਧਰਨਾ ਲਾਉਣ ਦੇ ਲਈ ਸੜਕਾਂ ਨੇ, ਰੇਲ ਗੱਡੀਆਂ ਦੀਆਂ ਲਾਈਨਾਂ ਨੇ, ਹਮੇਸ਼ਾ ਇੱਥੇ ਹੀ ਲੱਗਦੇ ਰਹੇ ਨੇ ਤੇ ਇੱਥੇ ਹੀ ਲੱਗਦੇ ਰਹਿਣਗੇ। ਇਹ ਵਹਿਮ ਵੀ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਦਿਮਾਗ ਚੋਂ ਕੱਢ ਦੇਣ ਕਿ ਉਹ ਇੱਦਾਂ ਰੋਕ ਲੈਣਗੇ। ਮੁੱਖ ਮੰਤਰੀ ਜਨਰਲ ਡਾਇਰ ਨਹੀਂ ਬਣ ਸਕਦਾ। ਇੱਥੋਂ ਦੇ ਲੋਕਾਂ ਨੇ ਜਨਰਲ ਡਾਇਰ ਦਾ ਮੁਕਾਬਲਾ ਕੀਤਾ, ਇੱਥੋਂ ਦੇ ਲੋਕਾਂ ਨੇ ਜਾਬਰ ਅੰਗਰੇਜ਼ ਹਕੂਮਤ ਦਾ ਟਾਕਰਾ ਕੀਤਾ ਹੈ। ਇਹ ਤਾਂ ਚੀਜ਼ ਕੀ ਹੈ? ਇਹ ਤਾਂ ਹਜੇ ਕੁਝ ਵੀ ਨਹੀਂ, ਇਹ ਤਾਂ ਹਜੇ ਸਿਆਸਤ ਦੇ ਵਿੱਚ ਦੁੱਧ ਦੇ ਦੰਦ ਨਹੀਂ ਸਹੀ ਤਰੀਕੇ ਨਾਲ ਉੱਗੇ, ਇਹਨੂੰ ਪਤਾ ਹੀ ਨਹੀਂ ਕੁਝ।
ਕਿਹਦੇ ਧਿਆਨ 'ਚ ਦੇਣਾ ਚਾਹੁੰਦੇ ਹੋ? ਕਿਹਦੇ ਕਿਹਨੂੰ ਕਿਹਨੂੰ ਕਹਿਣਾ ਚਾਹੁੰਦੇ ਹੋ? ਕੀ ਕਾਨੂੰਨੀ ਕਾਰਵਾਈ ਕਰੋਗੇ ਤੁਸੀਂ? ਤੁਸੀਂ ਇਸ ਤੋਂ ਵੱਧ ਕੀ ਕਾਨੂੰਨੀ ਕਾਰਵਾਈ ਕਰ ਸਕਦੇ ਹੋ ਕਿ ਤੁਸੀਂ ਰਾਤ ਨੂੰ ਕਿਸਾਨ ਆਗੂਆਂ ਨੂੰ ਚੁੱਕ ਕੇ ਲੈ ਗਏ, ਯੂਨੀਅਨ ਆਗੂਆਂ ਨੂੰ ਚੁੱਕ ਕੇ ਲੈ ਗਏ? ਤੁਹਾਡੀ ਸਰਕਾਰ ਲਗਾਤਾਰ ਯੂਨੀਅਨਾਂ ਨਾਲ ਗੱਲਬਾਤ 'ਚ ਫੇਲ ਹੋਈ ਹੈ। ਕਿਸਾਨਾਂ ਨੇ, ਮੁਲਾਜ਼ਮਾਂ ਨੇ, ਪੈਨਸ਼ਨਰ ਯੂਨੀਅਨਾਂ ਨੇ ਤੁਹਾਨੂੰ ਚਿੱਠੀਆਂ ਦਿੱਤੀਆਂ ਨੇ, ਤੁਸੀਂ ਗੱਲ ਕਿਉਂ ਨਹੀਂ ਕਰ ਸਕੇ? ਤੁਸੀਂ ਗੱਲਬਾਤ ਨਾਲ ਮਸਲਾ ਕਿਉਂ ਨਹੀਂ ਸੁਲਝਾ ਸਕੇ ਕਿ ਤੁਹਾਨੂੰ ਧਰਨੇ ਜਿਹੜੇ ਆ ਉਹ ਲੋਕਾਂ ਨੂੰ ਲਾਉਣ ਦੇ ਲਈ ਮਜਬੂਰ ਹੋਣਾ ਪੈ ਜਾਏ? ਧਰਨੇ ਸਿਰਫ ਤੇ ਸਿਰਫ ਛੋਟੀ ਮੋਟੀ ਚੀਜ਼ ਲਈ ਨਹੀਂ। ਹਰ ਰੋਜ਼ ਪੰਜਾਬ ਦੇ ਵਿੱਚ ਪੁਲਿਸ ਦੀ ਧੱਕੇਸ਼ਾਹੀ ਹੁੰਦੀ ਹੈ, ਪੁਲਿਸ ਪੈਸੇ ਲੈ ਕੇ ਕਿਸੇ ਦੂਜੇ ਪੱਖ ਦੀ ਗੱਲ ਨਹੀਂ ਸੁਣਦੀ, ਉਦੋਂ ਧਰਨੇ ਲੱਗਦੇ ਨੇ। ਫੈਕਟਰੀ ਮਾਲਕ ਮਜ਼ਦੂਰਾਂ ਨੂੰ ਸਮੇਂ ਸਿਰ ਤੇ ਤਨਖਾਹ ਨਹੀਂ ਦਿੰਦੇ, ਫਿਰ ਧਰਨੇ ਲੱਗਦੇ ਨੇ। ਜੇ ਉਹ ਧਰਨੇ ਲਾਉਣੇ ਨਜਾਇਜ਼ ਨੇ, ਨਾਲੇ ਤਾਂ ਲੋਕਤਾਂਤਰਿਕ ਹੱਕ ਹੈ, ਮੌਲਿਕ ਹੱਕ ਹੈ ਲੋਕਾਂ ਦਾ ਕਿ ਜਦੋਂ ਉਹਨਾਂ ਨੂੰ ਕੋਈ ਇੱਦਾਂ ਦੀ ਚੀਜ਼ ਲੱਗਦੀ ਹੈ ਉਹ ਧਰਨੇ ਦੇਣਗੇ, ਹੜਤਾਲਾਂ ਕਰਨਗੇ, ਉਹ ਸਾਰਾ ਕੁਝ ਹੋਊਗਾ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਵੇਂ ਧਰਨਾ ਦਿੱਤਾ ਜਾ ਸਕਦਾ? ਜਾਣੀ ਕਿ ਤੁਸੀਂ ਦੇ ਕੇ ਦਿਖਾ ਦਿਓ। ਤੁਹਾਡਾ ਤੁਸੀਂ ਦਿੱਲੀ ਦੇ ਵਿੱਚ ਜਦੋਂ ਤੁਹਾਡਾ ਆਕਾ ਫੜਿਆ ਜਾਂਦਾ ਹੈ ਉਦੋਂ ਤੁਸੀਂ ਧਰਨੇ ਨਹੀਂ ਦਿੰਦੇ? ਉਹ ਕੀ ਸੀ? ਉਦੋਂ ਲੋਕ ਨਹੀਂ ਪਰੇਸ਼ਾਨ ਹੁੰਦੇ ਦਿੱਲੀ ਦੇ? ਉਦੋਂ ਉਹ ਲੋਕ, ਦਿੱਲੀ ਦੇ ਲੋਕਾਂ ਨੂੰ ਤੁਸੀਂ ਲੋਕ ਨਹੀਂ ਸਮਝਦੇ? ਜਦੋਂ ਕੱਲ੍ਹ ਪਰਸੋਂ ਫੇਰ ਧਰਨਾ ਦੇਈ ਬੈਠੇ ਸੀ ਨੰਗਲ ਡੈਮ ਦੇ ਉੱਤੇ। ਧਰਨੇ ਭਾਈ ਸਾਹਿਬ ਨਾ ਤੁਹਾਡਾ ਸਰਨਾ ਹੈ। ਤੁਸੀਂ ਬਥੇਰਾ ਚੰਡੀਗੜ੍ਹ ਦੇ ਲੋਕਾਂ ਨੂੰ ਖੱਜਲ ਕੀਤਾ ਧਰਨੇ ਦੇ ਦੇ ਕੇ। ਹਜੇ ਕੱਲ੍ਹ ਪਰਸੋਂ ਤੁਸੀਂ ਬੀਜੇਪੀ ਦੇ ਦਫ਼ਤਰਾਂ ਮੂਹਰੇ ਧਰਨੇ ਦਿੱਤੇ ਸੀ, ਕੀ ਲੋਕ ਖੱਜਲ ਖੁਆਰ ਨਹੀਂ ਹੋਏ ਸੀ? ਥੋੜ੍ਹਾ ਕੁ ਬੰਦੇ ਨੂੰ ਇਸ ਗੱਲ ਦੇ ਉੱਤੇ ਕਹਿੰਦੇ ਨਹੀਂ ਪੰਜਾਬੀ 'ਚ ਵੀ ਸ਼ਰਮ ਨੂੰ ਹੱਥ ਮਾਰ ਲੈਣਾ ਚਾਹੀਦਾ ਹੁੰਦਾ ਆ। ਇਹ ਜਿਹੜੀ ਪਬਲਿਸਿਟੀ ਸਟੰਟ ਹੈ, ਇਹ ਜਿਹੜਾ ਦੋ ਚਾਰ ਪਰਸੈਂਟ ਲੋਕ ਨੇ ਜਿਹੜੇ ਆਪਣੇ ਆਪ ਨੂੰ ਬਹੁਤੇ ਪੜ੍ਹੇ ਲਿਖੇ ਜਾਂ ਬਹੁਤ ਸਮਝਦਾਰ ਸਮਝਦੇ ਨੇ, ਜਿਨ੍ਹਾਂ ਨੂੰ ਐ ਲੱਗਦਾ ਕਿ ਐਲੀਟ ਕਲਾਸ ਜੀ ਟਾਈਪ ਲੋਕ ਹੁੰਦੇ ਨੇ, ਜਿਨ੍ਹਾਂ ਉਹਨਾਂ ਨੂੰ ਵੈਸੇ ਲੋੜ ਘੱਟ ਪੈਂਦੀ ਹੈ ਕਿਉਂਕਿ ਉਹ ਪੁਲਿਸ ਨੂੰ ਪੈਸੇ ਖਵਾ ਦਿੰਦੇ ਨੇ, ਉਹਨਾਂ ਨੂੰ ਹੋਰ ਕਿਤੇ ਕੰਮ ਪੈਂਦਾ ਉੱਥੇ ਪੈਸੇ ਖਵਾ ਕੇ ਉਹ ਆਪਣਾ ਕੰਮ ਕਰਾ ਲੈਂਦੇ ਨੇ। ਮਾਤੜ ਤੋਂ ਮਾਤੜ ਨੂੰ ਤਾਂ ਡਾਂਗ ਦੇ ਜ਼ੋਰ ਤੇ ਕੰਮ ਕਰਾਉਣਾ ਪੈਂਦਾ ਆ, ਉਹਦੇ ਕੋਲ ਪੈਸੇ ਦੇਣ ਲਈ ਨਹੀਂ ਹੁੰਦੇ। ਉਹਦੇ ਕੋਲ ਇੱਕੋ ਹੀ ਹੱਲ ਹੁੰਦਾ ਕਿ ਜਿਹੜੀ ਉਹਦੀ ਸ਼ਕਤੀ ਹੈ, ਚਾਹੇ ਕਿਸਾਨ ਆਗੂ ਨੇ, ਕਿਸਾਨ ਯੂਨੀਅਨਾਂ ਨੇ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੇ, ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, ਉਹਨਾਂ ਕੋਲ ਉਹਨਾਂ ਦੀਆਂ ਜਥੇਬੰਦੀਆਂ ਹੀ ਤਾਕਤ ਹੈ। ਬਾਦਲ ਸਾਹਿਬ ਵੀ ਲੈ ਕੇ ਆਏ ਸੀਗੇ ਇਸ ਤਰ੍ਹਾਂ ਦਾ ਇੱਕ ਕਾਨੂੰਨ, ਉਹ ਵੀ ਠੁੱਸ ਹੋਇਆ। ਜਦੋਂ ਜਦੋਂ ਲੋਕ ਲੜ ਕੇ ਅੱਗੇ ਆਉਂਦੇ ਆ, ਸਰਕਾਰਾਂ ਨੂੰ ਮੂੰਹ ਦੀ ਖਾਣੀ ਪੈਂਦੀ ਹੈ। ਭਗਵੰਤ ਮਾਨ ਸਾਹਿਬ ਨੂੰ ਇਸ ਗੱਲ ਦਾ ਧਿਆਨ ਦੇਣਾ ਚਾਹੀਦਾ ਹੈ। ਨਾਲੇ ਲੋਕ ਤੁਹਾਡੇ ਤੋਂ ਸਵਾਲ ਪੁੱਛਣਗੇ। ਹੁਣ ਕਿਸਾਨਾਂ ਨੇ ਤਿਆਰੀ ਖਿੱਚੀ ਆ, ਤੁਹਾਨੂੰ ਇਹਦਾ ਡਰ ਸਤਾ ਰਿਹਾ ਹੈ। ਹੁਣ ਕਿਸਾਨ ਤੁਹਾਡੇ ਮੰਤਰੀਆਂ ਨੂੰ, ਐਮਐਲਏ ਨੂੰ ਘੇਰਨਾ ਸ਼ੁਰੂ ਕਰ ਚੁੱਕੇ ਨੇ। ਜਿਹੜੀ ਪਿਰਤ ਤੁਸੀਂ ਪਾ ਕੇ ਗਏ ਹੋ ਉਸੇ ਨੂੰ ਅੱਗੇ ਵਧਾਉਣਗੇ, ਇਹ ਉਹਨਾਂ ਦੀ ਜ਼ਿੰਮੇਵਾਰੀ ਹੈ। ਪਰ ਤੁਹਾਡੀ ਇਸ ਮੈਨੂੰ ਲੱਗਦਾ ਕਿ ਤੁਹਾਡੀ ਗਿੱਦੜ ਧਮਕੀ ਹੈ, ਇਹਨੇ ਇੱਥੇ ਹੀ ਖਤਮ ਹੋ ਜਾਣਾ।